ਬਿਆਨ ਲਿਖਾਵਾਂਗੇ ਸਾਡੇ ਅਸੀਂ ਇਹ ਆ ਸੀ ਤੁਹਾਨੂੰ ਤੋਣ ਤੇ ਲਿਆਤਾ ਤੁਸੀਂ ਉਰੇ ਪਹੁੰਚ ਕੇ ਸਾਡੀ ਤਸੱਲੀ ਕਰਾਓ ਦਖਾਸਤ ਇਹਦੀ ਲਿਖੀ ਹੋਈ ਹੈ ਐਫ ਆਈ ਆਰ ਇਹਦੀ ਦਰਜੂ ਯੂਆ ਟਰਾਲੀਆਂ ਦੀ ਜਿਹੜੀ ਚੋਰੀ ਹੋਈਆਂ ਨੇ ਸ਼ੈਂਪੂ ਦੇ ਉੱਤੇ ਤੁਹਾਡੇ ਸ਼ਹਿਰ ਚ ਆ ਗਿਆ ਸਮਾਨ ਸਾਡਾ ਚੋਰੀ ਦਾ ਅਸੀਂ ਤੁਹਾਨੂੰ ਕਹਿੰਦੇ ਉਹਨੂੰ ਪੜਤਾਲ ਕੇ ਫੜੋ ਕਿ ਇਹ ਕੌਣ ਬੰਦਾ ਹੈ ਕੀ ਹੈ ਕਿਹਦਾ ਘਰ ਹੈ ਕਿਹਦਾ ਵਾਰਾ ਸਾਨੂੰ ਜਾਣਕਾਰੀ ਮਿਲੀ ਅਸੀਂ ਤਾਂ ਪੈਡ ਨੱਪਦੇ 20 ਮਾਰਚ ਤੋਂ ਮਰਦਾਬਾਦ ਮਰਦਾਬਾਦ ਨਾਤੇ ਮਜ਼ਦੂਰਾਂ ਦਾ ਜਿੰਦਾਬਾਦ ਜਿੰਦਾਬਾਦ ਮਰਦਾਬਾਦ ਕਾਲੀ ਚੋਰ ਮਰਦਾਬਾਦ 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 ਕਾਲੀ ਚੋਰ ਮਰਦਾਬਾਦ ਮਰਦਾਬਾਦ ਇਹ ਮਾਂ ਕਾਲੀ ਚੋਰ ਮਰਦਾਬਾਦ ਮਰਦਾਬਾਦ ਮੂਸੇ ਜਗਾਹ ਤੇ ਮੈਂ ਕਿ ਆਇਆ ਹਾਂ ਉਹ ਅਜੇ 1 ਮਿੰਟ ਬੰਦ ਕਰਾ ਦੇ ਉੱਪਰ ਸਾਜੀ ਜੋ ਤੁਹਾਨੂੰ ਨਾਲ ਸਾਨੂੰ ਵੀ ਲੋੜ ਤੇ ਆਉਂਦੇ ਆ। ਉਹਦਾ ਸਿਸਟਮ ਹੋ ਰਿਹਾ ਨਾ। ਆਲਾ ਪੁਰਾਣਾ। ਦੇਖੋ, ਦੇਖੋ, ਦੇਖੋ ਮੇਰੀ ਗੱਲ। ਤੁਸੀਂ ਉੱਥੇ ਦਿਖਾ ਰਿਆਂ ਨਾ ਗੱਲ ਕਰਾਂ। ਧਿਆਨ ਤੁਹਾਡੇ ਲਿਆ ਸੀ। ਸਾਡੀ ਬੇਨਤੀ ਆ ਸੀ ਉਰੇ ਆ ਕੇ ਦਰਖਾਸਤ ਲਖਾ ਦਾ ਕੋਈ ਗੱਲ ਹੀ ਜੇ ਤੁਹਾਨੂੰ ਆਇਆ ਨਾ ਸਾਡਾ ਬਿਆਨ ਲਿਖਾਵਾਂਗੇ ਸਾਡੇ ਅਸੀਂ ਇਹ ਆ ਅਸੀਂ ਤੁਹਾਨੂੰ ਧੌਣ ਤੇ ਲਿਆਤਾ। ਤੁਸੀਂ ਉਰੇ ਪਹੁੰਚ ਕੇ ਸਾਡੀ ਤਸੱਲੀ ਕਰੋ ਦਰਖਾਸਤ ਇਹਦੀ ਲਿਖੀ ਹੋਈ ਹੈ, ਐਫ ਆਈ ਆਰ ਇਹਦੀ ਦਰਜੂ ਯੂਆ ਟਰਾਲੀਆਂ ਦੀ ਜਿਹੜੀ ਚੋਰੀ ਹੋਈਆਂ ਨੇ ਸ਼ੈਂਪੂ ਦੇ ਉੱਤੇ ਤੁਹਾਡੇ ਸ਼ਹਿਰ ਚ ਆ ਗਿਆ ਸਮਾਨ ਸਾਡਾ ਚੋਰੀ ਦਾ ਅਸੀਂ ਤੁਹਾਨੂੰ ਕਹਿੰਦੇ ਉਹਨੂੰ ਪੜਤਾਲ ਕੇ ਫੜੋ ਕਿ ਇਹ ਕੌਣ ਬੰਦਾ ਹੈ ਕੀ ਹੈ ਕਿਹਦਾ ਘਰ ਹੈ ਕਿਹਦਾ ਵਾਰ ਹੈ ਸਾਨੂੰ ਜਾਣਕਾਰੀ ਮਿਲੀ ਹੈ ਅਸੀਂ ਤਾਂ ਪੈਡ ਨੱਪਦੇ 20 20 ਮਾਰਚ ਤੋਂ ਆਜੂ ਦੀ ਲੱਗੋ ਸੋਨੀ ਲੋਂਗਵਾਲਾ ਜ਼ਿਲ੍ਹਾ ਗੂ ਸੇ ਮਾਈਕ ਤੇ ਆਉਣਾ ਜਿੱਥੇ ਵੀ ਗੱਲਾਂ ਸੁਣਦੇ ਨੇ ਸਾਡਾ ਵੀਰ ਸੋਨੀ ਲੋਂਗਵਾਲਾ ਸਾਹੀ ਇਹ ਇੱਥੇ ਕਿਤਾ ਗਏ ਨੇ ਸਾਡੇ ਬਲਾਕ ਦੇ ਖਜਾਨਚੀ ਮਨਜੀਤ ਸਿੰਘ ਬਿੰਨਾਹੜੀ ਜੋ ਪ੍ਰਧਾਨ ਜੀ ਮਾਈਕ ਤੇ ਉਹ ਮਨਜੀਤ ਸਿੰਘ ਬਿੰਨਾਹੜੀ ਇਹ ਲੋਕਾਂ ਨਾਲ ਵਿਚਾਰ ਸਾਂਝੇ ਕਰਨਗੇ ਉਹਨਾਂ ਤੋਂ ਬਾਅਦ ਆ ਸੋਨੀ ਜੰਗਲ ਵੀਰ ਤਿਆਰ ਰਹੇ ਨਾਲ ਜੀ ਪ੍ਰਧਾਨ ਜੀ ਮੋਟਰ ਟਰਾਲੀਆਂ ਇਹ ਸੜਕ ਦੇ ਵਿਚਾਈਆਂ ਦੀ ਜਾਣਕਾਰੀ ਲਿਖਾ ਲਈ ਤੇ ਬਾਕੀ ਹੋਰ ਕਿੰਨੀਆਂ ਨੇ ਉਹ ਅੱਗੇ ਇੰਡਸਟਰੀ ਇੱਥੇ ਉਹਨਾਂ ਦਾ ਸਮਾਨ ਪਿਆ ਹੈ ਤੁਹਾਨੂੰ ਉਹ ਜੀ ਇਹ ਕਿਹਾ ਉਹ ਸਮਾਨ ਬਾਰ ਕੱਢਿਆ ਜਾਵੇ ਬੰਦੇ ਦੇ ਬੰਦੀ ਕਰ ਲਈ ਜਿਹੜੀ ਅਮੂਰਤ ਹੈ ਇੱਕ ਤਨਦਨੋਂ ਪਹਿਲਾਂ ਕਿਹਾ ਸੀ ਇੱਕ ਤਨਦਨ ਚਾਹੇ ਇੱਥੋਂ ਜਰੂਰ ਤਰਖਾਸਤ ਚਾਹੇ ਠਾੜਿਆਣੇ ਇੱਕ ਤਨਦਨ ਮੇਰਾ ਲੀਗਲ ਪ੍ਰੋਸੈਸ ਹੈ ਮੈਂ ਕਿਸੇ ਪਰਮਿਸ਼ਨਸੈਂਸ ਚ ਐਂਟਰ ਕਰਨਾ ਮੇਰੇ ਕੋਲ ਵੀ ਉਹ ਤਕਰ ਚਾਹੀਦਾ ਤੁਸੀਂ ਕੰਪਲੇਂਟਡ ਹੋ ਮੈਨੂੰ ਜਾਣ ਚਾਹਤ ਦੇਖੋ ਉਹ ਲਿਖ ਰਿਹਾ ਹਾਂ ਮੈਂ ਤੁਹਾਨੂੰ ਲਿਖਣੇ ਆ ਮਤਾਨੀ ਨਿਊ ਕੋਈ ਲਿਖੋ ਤੁਸੀਂ ਲਿਖੋ ਆਪਣੇ ਵੱਲੋਂ ਜ਼ਥੇਪਤੀ ਵੱਲੋਂ ਦੇ ਦਿਓ ਜਿਹਦੇ ਮਨ ਨਹੀਂ ਬੱਜਾ ਕਿਉਂਕਿ ਭਾਈ ਜੀ ਇੱਕ ਗੱਲ ਤੁਹਾਨੂੰ ਦੱਸਣੀ ਚਾਹੁੰਦਾ ਅਸੀਂ 5 ਮਹੀਨੇ ਤੋਂ ਲਗਾਤਾਰ ਇਨਵੈਸਟੀਗੇਸ਼ਨ ਸੀਗੇ ਜਿਹੜੀ ਟਰਾਲੀ ਦੇ ਟਾਇਰ ਨੇ ਉਹਦੀਆਂ ਫੋਟੋਆਂ ਸਾਡੇ ਕੋਲੇ ਆਲਰੇਡੀ ਹੈਗੀਆਂ ਨੇ ਐਸਐਸਓ ਸਾਹਿਬ ਵੀ ਕਹਿਣਗੇ ਵੀ ਉਹ ਸੱਚ ਨਹੀਂ ਕੋਈ ਉਹੀ ਜਿਹੜੀ ਟਰਾਲੀ ਦਾ ਇੱਕ ਮਿੰਟ ਜੀ ਕੋਈ ਗੱਲ ਇਹ ਜਿਹੜੇ ਉਹ ਹੀ ਕਾਲੀ ਦਾ ਟਾਇਰਾ ਸਾਤੋਂ ਨਹੀਂ ਕਹਿੰਦੇ ਲੋੜ ਪੈਣੀ ਕਿਉਂਕਿ ਭਾਈ ਅਸੀਂ ਕੱਚੇ ਘਰ ਕੋਈ ਨਹੀਂ ਕੱਚੇ ਪੈਰੀ ਨਹੀਂ ਗੱਲ ਕਰਦੇ ਸੀ ਫੋਟੋ ਕੱਢਵਾ ਲਈ ਦਿਖਾਉਣੀ ਆ ਆ ਦੇਖੋ ਬਈ ਜੀ ਗੱਡੀ ਮੜੀ ਆ ਜੀ ਇਹ ਜਿਹੜੀ ਟਰਾਲੀ ਆ ਮੌਜੂਦਾ ਬਣੀ ਹੋਈ ਨਾ ਪੂਰੀ ਤੁਹਾਨੂੰ ਫੋਟੋ ਆ ਸੀ ਪੰਜਾਬ ਦੇ ਲੋਕਾਂ ਨੂੰ ਦਿਖਾਉਣਾ ਚਾਹੁੰਦੇ ਜਿਹੜੀ ਆ ਆਮ ਆਦਮੀ ਪਾਰਟੀ ਦਵੇ ਮਾਰਦੀ ਸੀ ਉਹ ਟਰਾਲੀ ਚੋਰ ਅੱਜ ਦੁਬਾਰਾ ਫੇਰ ਸਾਥ ਤੋਂ ਗਿਆ ਆ ਆਮ ਆਦਮੀ ਪਾਰਟੀ 90 ਦੇ ਵਿੱਚ ਇੱਕ ਕਿਸਾਨਾਂ ਦੇ ਸ਼ੰਗਾਰਸ਼ ਦੀ ਜਿੱਤ ਹੈ ਕੱਢੀ ਕਰਵਾਉਣਾ ਇੱਕ ਮਿੰਟ ਦੇ ਦੋ ਜਾਲ ਮੋਚੀ ਬੰਦ ਹੋ ਗਿਆ ਦੋਸਤਾਂ ਤੇ ਫਿਰ ਆ ਗਿਆ ਆਉਂਦਾ ਹੈ ਜੇਕਰ ਕੋਈ ਪਾਤੀ ਹੈ ਅਗਰ ਵੀ ਥੋੜਾ ਦੇ ਨਾਲ ਚੱਲੇ ਜਾਣੇ ਪੰਗੇ ਮਾੜਾ ਉਹ ਹੁਣ ਵੀ ਪੈ ਰਿਹਾ ਹੈ ਜੱਦੀ ਕੱਲ ਹੀ ਕੱਲ ਆ ਵੀ ਅਸੀਂ ਹੋ ਗਿਆ ਆਹ ਟਰਾਲੀ ਦੇ ਟਾਇਰ ਨੇ ਦੇਖ ਤੁਸੀਂ ਦੇਖ ਸਕਦੇ ਹੋ ਦੇਖ ਸਕਦੇ ਹੋ ਸੇਮ ਟਾਇਰ ਨੇਗੇ ਮਿਲਾ ਸਕਦੇ ਹੋ ਭਾਈ ਅਸੀਂ ਕੱਚੇ ਪੈਰੀ ਗੱਲ ਨਹੀਂ ਕਰਦੇ ਹੁਣ ਗੱਟੋਂ ਬੜਾ ਜਾ ਇਹਨੂੰ ਐਂ ਡੈਡਾ ਫੋਨ ਕਰਕੇ ਦਿਖਾਓ ਟਰਾਲੀ ਦੇ ਟਾਇਰ ਨੇ ਜੰਨੇ ਹੋ ਆਹ ਟਰਾਲੀ ਦੇ ਟਾਇਰ ਨੇ ਭਾਈ ਹੱਥ ਪਿੱਛੇ ਆਜਿਆ ਆਜਿਆ ਕੋਰਾ ਦੇਖੋ ਨੀਲੀਆਂ ਮਿਲਾ ਕੇ ਦੇਖ ਸਕਦੇ ਹੋ ਤੁਸੀਂ ਹੱਥ ਪਿੱਛੇ ਕਰੋ ਚਲੋ ਅਸੀਂ ਕੱਚੇ ਪੈਰੀ ਨਹੀਂ ਭਾਈ ਜੀ ਇਹ ਵਾਦਾ ਕਰਦੇ ਇਹ ਐਸਾ ਤਾਂ ਸਾਡੀ ਸਾਡਾ ਇੱਥੇ ਰਾਈਟ ਹੈ ਮੇਰਾ ਰਾਈਟ ਤਦੂ ਹੈ ਤੁਹਾਡੇ ਰਾਈਟ ਨੂੰ ਪੂਰਾ ਕਰਾਂਗੇ ਬੇਚੋ ਬਸ ਮੈਨੂੰ ਆ ਜੀ ਲਿਖਤੀ ਦਿਨੇ ਆ ਪ੍ਰੋਗਰਾਮ ਚੱਲਣ ਦਿਓ ਬੰਦੇ ਕੰਟਰੋਲ ਚ ਚਲੋ ਲਓ ਇਬੈਟ ਫਿੰਗਰ ਬੁੱਲਾ ਦ assi ਸੁਣਦੇ ਆ ਪਲੇਟ ਦਿਓ ਮੈਂ ਰਿਟਨ ਦਿਓ ਕੰਮ ਹੈ ਜਿਹੜਾ ਉਹਨੂੰ ਪ੍ਰੋਪਰ ਚੱਲਣ ਦਿਓ ਚਲੋ ਚਲੋ ਬਾਈ ਦੂਜੀ ਗੱਲ ਇਹ ਆ ਵੀ ਇੱਥੋਂ ਸਾਈਡ ਕਿਉਂਕਿ ਸਾਨੂੰ ਸਾਹ ਥੋੜਾ ਬੇਲਾ ਕਰ ਦਿਓ ਕੋਈ ਦਿੱਕਤ ਤੁਹਾਡੇ ਵਾਸਤੇ ਤੇ ਸਾਡੇ ਵਾਸਤੇ ਵੀ ਨਾ ਆਵੇ ਤੀਜੀ ਗੱਲ ਇਹ ਆ ਵੀ ਕਿਸੇ ਵੀ ਬੰਦੇ ਨੇ ਕੋਈ ਇੱਥੇ ਕਿਸੇ ਰਾਹੀਰ ਨੂੰ ਕਿਸੇ ਨੂੰ ਹੋਰ ਪਰੇਸ਼ਾਨ ਕਰਨਾ ਆਪਣਾ ਕੋਈ ਮਕਸਦ ਨਹੀਂ ਹੈ ਆਪਣਾ ਇੱਕ ਟ ਜੱਥੇਬੰਦਕ ਤਰੀਕੇ ਦੇ ਨਾਲ ਆਪਾਂ ਇਵਿਟੇਸ਼ਨ ਕਰ ਰਹੇ ਆ ਬੈਜੋ ਲੰਗਰ ਪਾਣੀ ਦਾ ਪ੍ਰਬੰਧ ਤੁਹਾਡਾ ਇੱਥੇ ਹੋਊਗਾ ਜਦੋਂ ਤੁਹਾਡੀ ਤਸੱਲੀ ਹੋ ਗਈ ਮੋਰਚੇ ਨੇ ਪੂਰਾ ਫੈਸਲਾ ਕਰ ਲਿਆ ਵੀ ਹੁਣੇ ਪ੍ਰੋਗਰਾਮ ਤੋਂ ਜਾਣਾ ਹੈ ਉਦੋਂ ਜਾਵਾਂਗੇ ਉਹਨਾਂ ਚਿਰ ਕੁਝ ਵੀ ਹੋ ਜੇ ਜਾਣਾ ਨਹੀਂ ਕਿਉਂਕਿ ਗੱਲ ਬਹੁਤ ਵੱਡੀ ਹੈ ਇਹਦੇ ਵਿੱਚ ਬਹੁਤ ਸਾਰੀਆਂ ਕੜੀਆਂ ਜੁੜੀਆਂ ਹੋਈਆਂ ਨੇ ਦੋ ਦਰਜਣ ਤੋਂ ਉੱਪਰ ਟਰਾਲੀਆਂ ਗਾਇਬ ਨੇ ਕਿੰਨੀਆਂ ਨੇ ਉਹਰੇ ਕੀ ਹੈ ਕਿਉਂਕਿ ਪੂਰੇ ਪੰਜਾਬ 'ਚ ਗੱਲ ਚੱਲੀ ਗਈ ਹੈ ਇੱਥੇ ਪੂਰੇ ਪੰਜਾਬ ਦੀ ਗੈਂਤੀ ਨੇ ਹੋਣਾ ਪ੍ਰਸ਼ਾਸਨ ਨੂੰ ਵੀ ਸਾਡੀ ਬੇਨਤੀ ਹੈ ਵੀ ਇਸ ਗੱਲ ਦੇ ਵਿੱਚ ਸਹਿਯੋਗ ਕਰੋ ਰਾਹ ਦੇ ਵਿੱਚ ਕਿਸੇ ਨੂੰ ਪਰੇਸ਼ਾਨੀ ਨਾ ਹੋਵੇ ਜਿੰਨੇ ਆਪਣਾ ਸਪੋਰਟ ਲੋਕਾਂ ਨੇ ਕੀਤੀ ਹੈ ਚਾਹ ਦਾ ਪਾਣੀ ਦਾ ਲੰਗਰ ਦਾ ਪ੍ਰਬੰਧ ਹੋ ਜੂ ਫਿਕਰ ਕਰਨ ਦੀ ਲੋੜ ਨਹੀਂ ਅਸੀਂ ਇਹਨਾਂ ਨੂੰ ਰਿਟਰਨ ਚ ਵੀ ਲਿਖਤੀ ਲੈਟਰ ਕਿਉਂਕਿ ਪ੍ਰਸ਼ਾਸਨ ਨੇ ਮੰਗਿਆ ਵੀ ਸਾਨੂੰ ਲੈਟਰ ਦਿਓ ਅਸੀਂ ਤਾਂ ਹੀ ਜਿੰਦਾ ਘਲਬਾਵਾਂਗੇ ਅਸੀਂ ਲਿਖਤੀ ਦੇਣ ਲੱਗੇ ਹਾਂ ਜਥੇਬੰਦੀ ਵੱਲੋਂ ਕਿ ਸਾਨੂੰ ਇਹ ਪੁਖਤਾ ਜਾਣਕਾਰੀ ਹੈ ਇਸ ਦੇ ਅੰਦਰ ਸਾਡਾ ਸਮਾਨ ਹੈ ਸਾਡੀਆਂ ਟਰਾਲੀਆਂ ਦਾ ਸਮਾਨ ਹੈ ਅਸੀਂ ਲਿਖਤੀ ਦੇ ਦਿੱਤਾ ਹੈ ਜੀ ਮੈਂ ਕਿਹਾ ਧੰਦਾ ਮਾਈਕ ਮੈਂ ਤਾਂ ਨਹੀਂ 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 ਜੇ ਤੋ ਗੱਲ ਕਰ ਲਈ ਅਸੀਂ ਬਾਈ ਬੇਨਤੀ ਆ ਤੁਸੀਂ ਆਪਣਾ ਮੇਰੀ ਕਮੈਂਟ ਬੜੀ ਕਿਹਾ ਤੁਸੀਂ ਆਪਣਾ ਪ੍ਰੋਸੈਸ ਜਾਰੀ ਰੱਖੋ ਬਾਈ ਜੀ ਮੈਨੂੰ ਕੋਈ ਇਤਰਾਜ਼ ਨਹੀਂ ਕਿਸੇ ਤੇ ਸਾਡਾ ਜੋ ਚੱਲ ਰਿਹਾ ਉਦੋਂ ਸਾਨੂੰ ਕੋਈ ਪ੍ਰੋਬਲਮ ਨਹੀਂ ਹੈ ਲਿਖਤੀ ਕੰਪਲੇਟ ਅਸੀਂ ਲੈਣੇ ਆ ਜੋ ਵੈਰੀਫਿਕੇਸ਼ਨ ਜੋ ਕਾਨੂੰਨੀ ਕਾਰਵਾਈ ਉਸੇ ਕਾਨੂੰਨੀ ਕਾਰਵਾਈ ਕਰਾਂਗੇ ਵੈਰੀਫਿਕੇਸ਼ਨ ਤੋਂ ਠੀਕ ਕਰੋ ਜੀ ਆਪਣਾ ਜੋ ਕਰਨਾ ਇੱਕ ਵਾਰੀ ਕਰਾਈ ਅਸੀਂ ਸਾਰਾ ਸਹਿਯੋਗ ਦਿੱਤਾ ਨਗਰ ਨੇ ਨੇੜੇ ਤੇਰੇ ਪਿੰਡਾਂ ਦੇ ਭਰਾ ਉੱਥੇ ਆ ਗਏ ਅਸੀਂ ਕਿਹਾ ਵੀ ਸਾਨੂੰ ਸੂਹ ਮਿਲੀ ਆ ਟਰਾਲੀਆਂ ਚ ਸਮਾਨ ਸੀ ਜਦ ਤੁਸੀਂ ਚੋਰ ਹੋਣ ਤੇ ਤੁਲੇ ਹੋਇਓ ਨਾਪਾ ਲੁੱਟਣ ਤੇ ਨਗਰ ਵਾਲਿਓ ਛੋਡੇ ਨਗੇ ਕਿਸੇ ਤੋਂ ਨਹੀਂ ਦੱਬਦੇ ਏਕੇ ਦੀ ਜਿੱਤ ਹੁੰਦੀ ਆ ਜੇ ਤੁਸੀਂ ਸਾਥ ਦੇਮੋਗੇ ਛੋਡੇ ਨਗਰ ਦੇ ਵਿੱਚ ਆਇਆ ਤਾਂ ਕਿਸੇ ਨੇ ਨਹੀਂ ਜਾਣਾ ਘਰੋਂ ਆਪਾਂ ਮੋਰਚੇ ਦੇ ਵਿੱਚ ਆਇਆ ਡਿਊਟੀ ਪੂਰੀ ਲਾਉਣੀ ਆ ਮੋਢੇ ਨਾਲ ਮੋਢਾ ਲਾ ਕੇ ਖੜਨਾ ਜੋ ਵੀ ਠੀਕ ਆ ਗਲੀਆਂ ਨਾਲੀਆਂ 'ਚ ਖੜ ਜਾਂਦਾ ਉਹ ਚਾਰ ਕਣੀਆਂ ਪੈ ਜਾਣ ਚਾਰ ਕਣੀਆਂ ਨਾਬਾ ਸਮੁੰਦਰ ਬਣ ਜਾਂਦਾ ਓਹ ਸੋਨੂੰ ਲੋਕਾਂ ਨੇ ਵੋਟਾਂ ਪਾਈਆਂ ਨੇ ਹੱਕ ਸੱਚ ਲਈ ਸਾਥੀਓ ਕਿਸੇ ਦੀ ਐਡੀ ਵੱਡੀ ਪਤਾਖਤ ਨਹੀਂ ਨਾ ਕਿਸੇ ਐਮਐਲਏ ਦੀ ਨਾ ਕਿਸ ਤਾਂ ਮੋਦੀ ਦੀ ਗੋਡਨੀ ਲਵਾਈ ਆ ਇਹ ਤਾਂ ਚੀਜ਼ੇ ਕੀ ਆ ਪਰ ਛੋਡੇ ਏਕੇ ਦੀ ਜ਼ਰੂਰਤ ਆ ਤਾਕਤ ਕੀ ਦੀ ਆ ਛੰਡੇ ਦੀ ਤੇ ਬੈਂਚ ਦੀ ਕੰਮ ਜਣਾ ਲਵਾਈਆਂ ਫਿੱਟੇ ਮੂੰਹ ਕਹਿਦੇ ਹੋ ਭਰਾਵੋ ਪਰ ਤੁਹਾਡਾ ਸਾਥ ਹੋਣਾ ਚਾਹੀਦਾ ਮੋਰਚਾ ਸੱਟਕੇ ਨਹੀਂ ਜਾਣਾ ਮੈਂ ਬਾਰ ਬਾਰ ਗੱਲ ਕਹਿ ਰਿਹਾ ਹਾਂ ਰਾਹ ਵੀ ਤੰਗ ਨਹੀਂ ਕਰਦੇ ਜਿਹੜੇ ਮੇਰੇ ਸਤਕਾਰਯੋਗ ਭਰਾ ਮੇਰੇ ਪਿੱਛੇ ਖੜੇ ਨੇ ਪੰਡਾਲ ਚ ਆਜੋ ਇਹੋੜੇ ਕਿਵੇਂ ਲਈਆ ਕਿਸ਼ਤਾਂ ਤੇ ਲਈਆ ਕਿਵੇਂ ਲਈਆ ਇਹਨਾਂ ਦੇ ਬਾਪਾਂ ਦੀਆਂ ਟਰਾਲੀਆਂ ਦੀ ਇਹਨਾਂ ਨੇ ਲੈ ਕੇ ਵੱਡ ਵੱਡ ਉਹ ਟਰਾਲੀ ਦੀ ਮੈਂ ਸਨਾਖਤ ਕਰ ਲਈ ਕਿਉਂਕਿ ਉਹ 400 ਦਿਨ ਦੇ ਸਮਾਂ ਮੇਰੇ ਕੋਲ ਰਹੀ ਹੈ ਟਰਾਲੀ ਅੰਦਰ ਪੰਜਾਂ ਨੇ ਟਾਇਰ ਬਿਲ ਗੇ ਰੰਬ ਮਿਲ ਗੇ ਖੱਬਾਂ ਮਿਲ ਗਈਆਂ ਉਹਦੀ ਦਹੀਂ ਮਿਲ ਗਈ ਯੱਕ ਮਿਲ ਗਿਆ ਉਹ ਟਰਾਲੀ ਦਾ ਹੁੱਕ ਮਿਲ ਗਈ ਟਰਾਲੀ ਦੀ ਦੂਜੀ ਗੱਲ ਇੱਕ ਟਰਾਲੀ ਹੋਰ ਹੈ 22 ਟਰਾਲੀਆਂ ਹੋਈਆਂ ਨੇ ਚੋਰੀ ਉਹਦੀ ਸਨਾਖ ਤੜਕੇ ਕਰਾਂਗੇ ਉਹਦਾ ਸਮਾਨ ਵੀ ਨਾਲ ਅੰਦਰ ਪਿਆ ਹੈ ਸੋ ਇਹ ਕਰਕੇ ਇਹ ਅੰਦਰੋਂ ਪਲਾਟ ਦੀ ਅਸੀਂ ਛਾਣਵੇਂ ਕਰਨੀ ਹੈ ਸਾਡੇ ਕੋਲ ਇੱਕ ਚੀਜ਼ ਦੀ ਟੋਟ ਹੈ ਬੈਂਟਰੀਆਂ ਨਹੀਂ ਹੈਗੀਆਂ ਦੋ ਇੱਥੋਂ ਬੈਂਟਰੀਆਂ ਲਿਓ ਸਮਾਨ ਤੁਹਾਨੂੰ ਅੰਦਰੋਂ ਹੋਰ ਇੱਕ ਆਫੂਜ਼ ਦੇ ਵਿੱਚੋਂ ਕੱਢ ਕੇ ਦੇਵਾਂਗੇ بس ਬਾਕੀਆਂ ਨੇ ਰੌਲਾ ਨਹੀਂ ਪਾਉਣਾ ਬੈਠੇ ਰਹਿਣਾ ਹੈ ਸਹਿਯੋਗ ਦੇਣਾ ਹੈ ਹੁਣ ਦੇਖਿਓ ਉਹ ਜਿਹੜੇ ਆਮ ਆਦਮੀ ਬਾਡੀ ਵਾਲੇ ਦਾਅਵੇ ਕਰਦੇ ਸੀ ਇਹ ਹੁਣ ਤਾਂ ਤੁਹਾਨੂੰ ਦੱਸਦਾ ਵੀ ਟਰਾਲੀ ਚੋਰ ਭਾਈ ਨਾਬੇ ਚ ਵੀ ਹੈਗੇ ਨੇ ਇਹਨਾਂ ਦਾ ਨਗਰ ਕੌਂਸਲ ਦਾ ਪ੍ਰਧਾਨ ਹੈ ਜਿਹੜੀ ਬੀਬੀ ਉਹਦਾ ਪਤੀ ਹੈ ਪੰਕਜ ਪੱਪੂ ਉਹਦੇ ਬਲਾਡ ਜੋ ਬਰਾਮਦ ਹੋਇਆ ਸਮਾਨ ਸਰਾਖਤ ਹੋ ਗਈ ਹੈ ਤੁਹਾਨੂੰ ਜੋ ਲੋਕ ਇੱਥੇ ਤੁਹਾਨੂੰ ਡਾਊਟਫੁਲ ਲਾਉਂਦੇ ਸਾਨੂੰ ਸਮਝ ਗਏ ਇੱਕ ਹੋਰ ਦੇਖਿਓ ਸਰਦਾ ਦਾ ਤਕੂ ਜਿਹਨਾਂ ਨੇ ਫੋਟੋ ਆ ਕਰੋ ਜੀ ਸੁਨਾ ਇਹ ਤਾਂ ਸਾਡੀ ਫ੍ਰੈਕਟਲੀ ਟਰਾਲੀ ਆ 8 8 ਟਰਾਲੀ ਆ ਜਿਹੜੀ ਆ ਕਰੋ ਮੜਾ ਜੀ ਸਾਹਿਬ ਇਹ ਟਰਾਲੀ ਤੁਹਾਨੂੰ ਇੱਥੇ ਸਮੈ ਕੈਮਰੇ ਦੇ ਸਾਹਮਣੇ ਨਹੀਂ ਕਰ ਸਕਦਾ ਜੀ ਨੂੰ ਦੱਸਾਂ ਕਿਉਂਕਿ ਮੇਰੇ ਕੋਲੇ ਉਹਦੀ ਫੋਟੋ ਨਹੀਂ ਹੈ ਬਸ ਤੁਹਾਨੂੰ ਦੱਸ ਦੇਣਾ ਇਹ ਜਿਹੜੀ ਲੋਂਗੋ ਵਾਲੀ ਤੋਂ ਟਰਾਲੀ ਟੱਕਰ ਤੋਂ ਲਈ ਹੈ ਟੈਰਾਂ ਵਾਲੀ ਸਿੰਗਲ ਟੈਰਾਂ ਵਾਲੀ ਚੋਰੀ ਹੋਈ ਸੀ ਸੰਭੂ ਤੋਂ ਉਹਦਾ ਟੈਰ ਹੈ ਉਸੇ ਦੀ ਰਿੰਨਾ ਹੈ ਉਸੇ ਦੀ ਹੱਬ ਹੈ ਇਹ ਜਿਹੜਾ ਪੰਕਜ ਪੱਪੂ ਨਾਮ ਦਾ ਇੱਥੇ ਨਗਰ ਕੌਂਸਲ ਦੇ ਪ੍ਰਧਾਨ ਦਾ ਪਤੀ ਹੈ ਆਮ ਆਦਮੀ ਪਾਰਟੀ ਦਾ ਲੀਡਰ ਉਹਦੇ ਮਕਾਨ ਦੇ ਵਿੱਚ ਉਹ ਬਰਾਮਦ ਹੋ ਚੁੱਕੇ ਸੂ ਮੇਰੀ ਬੇਟੀ ਆ ਦੂਜੀ ਟਰਾਲੀ ਅਸੀਂ ਕਿਹਦੀ ਹੈ ਇਹਨੂੰ ਸਵਾਗਤ ਕਰਾਂਗੇ ਸਾਡੀਆਂ ਵਾਈ ਟਰਾਲੀਆਂ ਗੁੰਮ ਹੋ ਗਈਆਂ ਪ੍ਰਧਾਨ ਦੂਰ ਤੋਂ ਅਗੇ ਨਾਲ ਤੁਸੀਂ ਪੁੱਛ ਰਹੇ ਕਿ ਲੋਕਾਂ ਨੂੰ ਵਜਿਨ ਕਰਾ ਕਿਹੜਾ ਸਮਾਨ ਤੁਹਾਨੂੰ ਲੱਗਦਾ ਵੀ ਡਾਊਟਫੁਲ ਹੈ ਨਹੀਂ ਸਾਰਾ ਚੱਕੋ ਜੀ ਇੱਕ ਮਿੰਟ ਯਾਰ ਐ ਮੇਰੀ ਤਾਂ ਸੁਣੋ ਯਾਰ ਐ ਨਾ ਕਰੋ ਅਸੀਂ ਕਿਹੜਾ ਤੁਹਾਨੂੰ ਡਾਊਟਫੁਲ ਇੱਕ ਮਿੰਟ ਸੁਣੋ ਜਿਹੜਾ ਤੁਹਾਨੂੰ ਡਾਊਟਫੁਲ ਲੱਗਦਾ ਉਸ ਬਾਰੇ ਮੈਂ ਤੁਹਾਨੂੰ ਮਮੇ ਕਰ ਦਵਾਂ ਦੇਖੋ ਅਸੀਂ ਲਗਾਤਾਰ ਜਦੋਂ 19 ਮਾਰਚ ਤੋਂ ਸ਼ੰਭੂ ਤੇ ਖਨੋਰੀ ਮੋਰਚੇ ਨੂੰ ਉਜਾੜਿਆ ਗਿਆ ਅਸੀਂ ਦਾਵਾ ਠੋਕਦੇ ਸੀ ਕਿ ਕੋਈ ਕਿਦੋਂ ਚੋਰ ਨਹੀਂ ਆਇਆ ਇਹ ਸਰਕਾਰ ਦੇ ਇਹਨਾਂ ਦੀ ਪਾਰਟੀ ਦੇ ਬੰਦੇ ਸਮਾਨ ਚੋਰੀ ਕਰਕੇ ਲੈ ਕੇ ਗਏ ਨੇ ਕਿਸਾਨਾਂ ਦਾ ਤੇ ਇਹ ਜ਼ਿੰਮੇਵਾਰ ਪੋਰਸ ਵੀ ਵਿੱਚ ਹੈ ਇਹਨਾਂ ਦੀ ਪਾਰਟੀ ਵਿੱਚ ਹੈ ਪੂਰੀ ਸਰਕਾਰ ਨਾਲ ਜੁੜੀ ਹੋਈ ਹੈ ਹੋਰ ਕੋਈ ਚੋਰ ਨਹੀਂ ਲੱਗੇਗਾ ਚੋਰੀ ਉਹ ਹਿਆਰਾਂ ਕਰੋੜਾਂ ਦਾ ਲੱਖਾਂ ਦਾ ਸਮਾਨ ਜਿਹੜਾ ਸਾਡਾ ਬਰਬਾਦ ਹੋਇਆ ਉਹਦੇ ਚਟਾਲੀਆਂ ਜਿਹੜੀਆਂ ਗੁੰਮੀਆਂ ਸੀ ਅਸੀਂ ਉਦੋਂ ਤੋਂ ਲੈ ਕੇ ਕਿੰਨੀਆਂ ਟਰਾਲੀਆਂ ਜਿਹੜੇ ਨਾਬੇ ਦੇ ਵਿੱਚ ਪਹੁੰਚੀਆਂ ਨੇ ਕੌਣ ਲੋਕ ਨੇ ਕਰੀਬ ਸ਼ੰਭੂ ਮੋਰਚੇ ਦੀਆਂ 22 ਟਰਾਲੀਆਂ ਗਾਇਬ ਸਨ ਉਹਨਾਂ 22 ਵੀ ਅਸੀਂ ਪੈੜ ਨੱਪਦੇ ਨੱਪਦੇ ਦੋ ਟਰਾਲੀਆਂ ਨੇ ਜਿਹੜੀਆਂ ਉਹ ਇਸ ਸ਼ਹਿਰ ਦੇ ਵਿੱਚ ਨਾਬੇ ਦੇ ਵਿੱਚ ਆਈਆਂ ਦੀ ਸਾਡੇ ਕੋਲ ਇੰਪਰੋਵੀਜ਼ੇਸ਼ਨ ਸੀ ਜੀ ਅਸੀਂ ਉਹਦੀ ਪੈੜ ਨੱਪਦੇ ਨੱਪਦੇ ਜਿੰਨਾ ਚਿਰ ਸਾਨੂੰ ਸਬੂਤ ਨਹੀਂ ਸੀ ਮਿਲਦਾ ਕੋਈ ਅਸੀਂ ਕਿਵੇਂ ਕਹਿ ਦੀਏ ਕੋਈ ਬੰਦਾ ਸਾਡਾ ਸਮਾਨ ਲੈ ਗਿਆ ਹੁਣ ਅਸੀਂ ਪੈੜ ਨੱਪ ਕੇ ਦਾਵਾ ਠੋਕਿਆ ਕਿ ਐ ਜਗ੍ਹਾ ਦੇ ਅੰਦਰ ਉਹਨਾਂ ਦਾ ਟਰਾਲੀਆਂ ਦਾ ਦੋ ਦਾ ਸਮਾਨ ਥੋੜਾ ਬਹੁਤਾ ਹੈ ਇਹ ਜਿੰਦਾ ਖੋਲੇ ਤੋਂ ਪਤਾ ਲੱਗੂ ਉਹਨਾਂ ਦਾ ਸਮਾਨ ਪਿਆ ਕੋਈ ਪਤਾ ਲੱਗਿਆ ਵੀ ਕੀ ਕੁਸ਼ ਹੈ ਜਿਹੜਾ ਅੰਦਰ ਪਿਆ ਕੋਈ ਤੁਹਾਡਾ ਬੰਦਾ ਅੰਦਰ ਪਹੁੰਚਿਆ ਉਸ ਤੋਂ ਬਾਅਦ ਲੋਕ ਖੁੱਲਣੇ ਨੇ ਕੋਈ ਟਾਇਰ ਨੇ ਜਾਂ ਚਾਸੀ ਆਜ ਜਾਂ ਕੋਈ ਉਹ ਬਾਡੀਆਂ ਨੇ ਟਰਾਲੀਆਂ ਦੇਖੋ ਟਰਾਲੀ ਦਾ ਕੋਈ ਵੀ ਸਮਾਨ ਇੱਥੇ ਹੋ ਸਕਦਾ ਦੇਖੋ ਨਾ ਤਾਂ ਇਹ ਦੁਕਾਨ ਕੋ ਟਰਾਲੀਆਂ ਦਾ ਕੰਮ ਕਰਨ ਵਾਲੀ ਹੈ ਨਾ ਇਹ ਟਾਇਰਾਂ ਦਾ ਕੰਮ ਕਰਨ ਵਾਲੀ ਹੈ ਇੱਥੋਂ ਜੋ ਵੀ ਸਮਾਨ ਮਿਲੂਗਾ ਇਹਦਾ ਮਤਲਬ ਉਹ ਸਾਡਾ ਉਹਦੇ ਚ ਟਾਇਰ ਵੀ ਹੋ ਸਕਦੇ ਆ ਕਿਉਂਕਿ ਇੱਧਰ ਜਿੰਦਾ ਲੱਗਿਆ ਜਿੰਦੇ ਦੇ ਅੰਦਰ ਨਹੀਂ ਆਪਾਂ ਜਾ ਸਕਦੇ ਬਾਹਰੇ ਕੋ ਸਾਨੂੰ ਜਿਹੜੀ ਜਾਣਕਾਰੀ ਆ ਅੰਦਰ ਇਹਦੇ ਟਾਇਰ ਟਰਾਲੀਆਂ ਦੇ ਹੱਬਾਂ ਟਰਾਲੀਆਂ ਦੀਆਂ ਰੈਂਬੋ ਟਰਾਲੀਆਂ ਦੇ ਉਹ ਪਏ ਕੌਣ ਲੋਕ ਨੇ ਜਿਹੜੇ ਲੈ ਕੇ ਆਏ ਨੇ ਕੋਈ ਸਾਡੇ ਕੋਲੇ ਜਿਹੜੀ ਜਾਣਕਾਰੀ ਆ ਵੀ ਇਸ ਨਗਰ ਕੌਂਸਲ ਦੇ ਦੋ ਟਰੈਕਟਰ ਗਏ ਸੀ ਪ੍ਰੀਤ ਟਰੈਕਟਰ ਨੇ ਹੂੰ ਠੀਕ ਹੈ ਉਹ ਪ੍ਰਧਾਨ 20 ਉੱਥੇ ਗਏ ਹੋਏ ਦੀ ਹਾਜ਼ਰੀ ਹੈ ਪ੍ਰਧਾਨ ਕੌਣ ਪ੍ਰਧਾਨ ਪੰਪੂ ਪੰਕਜ ਕੋਈ ਉਹਨਾਂ ਦਾ ਨਾਮ ਹੈ ਮੋٹے ਤੌਰ ਤੇ ਮੈਨੂੰ ਪੂਰਾ ਨਾਮ ਨਹੀਂ ਪਤਾ ਮੈਂ ਹੁਣੀ ਆ ਜੀ ਉਹ ਉੱਥੇ ਗਏ ਆ 20 ਮਾਰਚ ਨੂੰ ਜੀ ਮੈਨੂੰ ਅਜੇ ਪੂਰੀ ਜਾਣਕਾਰੀ ਦੇਵਾਂਗਾ ਤੁਹਾਨੂੰ ਇਦੋਂ ਵੀ ਅੱਗੇ ਜਾਣਕਾਰੀ ਦੇਵਾਂ ਵੀ ਬਲੈਰੋ ਗੱਡੀ 'ਚ ਗਏ ਸੀ ਸਾਡੇ ਕੋਲ ਜਾਣਕਾਰੀ ਹੈ ਮੋਢਲੇ ਉਹ ਟਰਾਲੀਆਂ ਜਿਹੜੀਆਂ ਇੱਥੇ ਆਈਆਂ ਨੇ ਉਹ ਇਹ ਪਤਾ ਕਰਦੇ ਆਂ ਵੀ ਇਹ ਜਗਾ ਉਹਨਾਂ ਦੀ ਐ ਜਾਂ ਕਿਸੇ ਦੀ ਹੋਰ ਐ ਪੁਲਿਸ ਨੂੰ ਬੁਲਾਇਆ ਹੈਗਾ ਇਹ ਨਗਰ ਕੌਂਸਲ ਦੇ ਪ੍ਰਧਾਨ ਨੂੰ ਉਹ ਟਰਾਲੀਆਂ ਸਰਕਾਰ ਨਾਲ ਮਿਲ ਕੇ ਇੱਥੇ ਲਿਆਉਣਾ ਕਿਉਂ ਲੋਡ ਸੀ ਕੀ ਗੱਲ ਸੀ ਇਨਫੋਰਮੇਸ਼ਨ ਕੌਣ-ਕੌਣ ਦੋਸ਼ੀ ਨੇ ਅਸੀਂ ਜਿਹੜਾ ਦਾਵਾ ਕਰਦੇ ਸੀ ਕਿ ਜਿਹੜੀ ਆਮ ਆਦਮੀ ਪਾਰਟੀ ਦੇ ਬੰਦੇ ਨੇ ਉਹ ਸਮਾਨ ਲੈ ਕੇ ਗਏ ਨੇ ਸਾਡੀ ਸਰਕਾਰ ਚੋਰ ਐ ਇਹਨਾਂ ਦੀ ਪਾਰਟੀ ਚੋਰ ਐ ਇਹ ਦਾਵਾ ਅੱਜ ਸੱਚ ਹੋ। ਬਿਲਕੁਲ ਹੁਣ ਜੇ ਜਿਹੜੀ ਤੁਹਾਡੀ ਮੰਗ ਆ ਕੋਈ ਧਰਨਾ ਲਗਾਇਆ ਜਾਊਗਾ ਕੋਈ ਪਰਚਾ ਦਰਜ ਕਰਵਾਇਆ ਜਾਊਗਾ ਕਿ ਸਿਰਫ ਟਰਾਲੀਆਂ ਹੀ ਬਰਾਮਦ ਕਰਵਾਈਆਂ ਜਾਣਗੀਆਂ। ਦੇਖੋ ਸਾਡੀ ਮੰਗ ਤਾਂ ਪਾਈ ਪਾਈ ਦਾ ਹਸਾਬ ਲੈਣਾ ਹੈ ਪੰਜਾਬ ਸਰਕਾਰ ਤੋਂ। ਜਿਹੜੇ ਬੰਦਿਆਂ ਨੇ ਸਾਡਾ 100 ਰੁਪਏ ਰੁਪਏ ਇਕੱਠੇ ਕਰੇ ਦਾ ਸਮਾਨ ਖੁਰਦ-ਬੁਰਦ ਕਰਤਾ ਮੋਰਚੇ ਨੂੰ ਤਹਿਸ਼ ਨਹਿਸ਼ ਕਰਤਾ ਬਖਸ਼ਿਆ ਨਹੀਂ ਜਾਏਗਾ। ਕੋਈ ਚਾਹੇ ਕੋਈ ਆਮ ਆਦਮੀ ਪਾਰਟੀ ਦਾ ਪ੍ਰਧਾਨ ਚਾਹੇ ਮੁੱਖ ਮੰਤਰੀ ਦਾ ਕਿਉਂ ਨਾ ਹੋਵੇ ਲੜਾਈ ਲੜਾਂਗੇ ਅਸੀਂ ਬੈਠ ਗਏ ਜਗ੍ਹਾ ਦੇ ਆਲੇ-ਦਾਲੇ ਪੁਲਿਸ ਨੂੰ ਫੋਨ ਕੀਤਾ ਹੈਗਾ ਪ੍ਰਸ਼ਾਸਨ ਨੂੰ ਕਿ ਉਹ ਆਵੇ ਇਹਦਾ ਜਿੰਦਰਾ ਖਲਵਾਵੇ ਅੰਦਰੋਂ ਕਿੰਨਾ ਸਮਾਨ ਹੈਗਾ ਤੇ ਬਾਕੀ ਕਿਹਨੇ ਵੱਡੀਆਂ ਟਰਾਲੀਆਂ ਉਹ ਕੱਟ ਕੇ ਕਿਹੜੇ ਕਵਾੜੀਏ ਨੂੰ ਵੇਚੀਆਂ ਕਿੱਥੇ ਗਿਆ ਸਮਾਨ ਉਹਦੀ ਜਿਵੇਂ ਕਹਿੰਦਾ ਹੋਵੇ ਕਿ ਮੁੱਦਾ ਮਿਲਨ ਦਿਓ ਉਂਗਲ ਵੜਨ ਦਿਓ ਗੁੱਟ ਫੜਦੇ ਫੜਦੇ ਦੇਖੋ ਤੁਸੀਂ ਕਲਾਸੇ ਹੁੰਦੇ ਕਿ ਇਸ ਨਾਭੇ ਸ਼ਹਿਰ ਦੇ ਵਿੱਚੋਂ ਸ਼ੰਭੂ ਮੋਰਚੇ ਦੀ ਜਿਹੜੀ ਚੋਰੀ ਹੈ ਉਹ ਹੋਏ ਸਮਾਨ ਦੀ ਉਹ ਬਰਾਮਦ ਹੋਈ ਹੈ ਦੇਖੋ ਅਸੀਂ ਲਗਾਤਾਰ ਜਦੋਂ 19 ਮਾਰਚ ਤੋਂ ਸ਼ੰਭੂ ਤੇ ਖਨੋਰੀ ਮੋਰਚੇ ਨੂੰ ਉਜਾੜਿਆ ਗਿਆ ਅਸੀਂ ਦਾਵਾ ਠੋਕਦੇ ਸੀ ਕਿ ਕੋਈ ਕਿਧੋ ਚੋਰ ਨਹੀਂ ਆਇਆ ਇਹ ਸਰਕਾਰ ਦੇ ਇਹਨਾਂ ਦੀ ਪਾਰਟੀ ਦੇ ਬੰਦੇ ਸਮਾਨ ਚੋਰੀ ਕਰਕੇ ਲੈ ਕੇ ਗਏ ਨੇ ਕਿਸਾਨਾਂ ਦਾ ਤੇ ਇਹ ਜ਼ਿੰਮੇਵਾਰ ਪੁਲਿਸ ਵੀ ਵਿੱਚ ਹੈ ਇਹਨਾਂ ਦੀ ਪਾਰਟੀ ਵਿੱਚ ਹੈ ਪੂਰੀ ਸਰਕਾਰ ਨਾਲ ਜੁੜੀ ਹੋਈ ਹੈ ਹੋਰ ਕੋਈ ਚੋਰ ਨਹੀਂ ਲੈ ਕੇ ਗਿਆ ਚੋਰੀ ਉਹ ਹਜ਼ਾਰਾਂ ਕਰੋੜਾਂ ਦਾ ਲੱਖਾਂ ਦਾ ਸਮਾਨ ਜਿਹੜਾ ਸਾਡਾ ਬਰਬਾਦ ਹੋਇਆ ਉਹਦੇ ਚ ਟਰਾਲੀਆਂ ਜਿਹੜੀਆਂ ਗੁੰਮੀਆਂ ਸੀ ਅਸੀਂ ਉਦੋਂ ਤੋਂ ਲੈ ਕੇ ਕਿੰਨੀਆਂ ਟਰਾਲੀਆਂ ਜਿਹੜੇ ਨਾਬੇ ਦੇ ਵਿੱਚ ਪਹੁੰਚੀਆਂ ਨੇ ਕੌਣ ਲੋਕ ਨੇ ਇਹਦੇ ਉੱਥੋਂ ਲੈ ਕੇ ਕ੍ਰੀਬ ਸ਼ੰਭੂ ਮੋਰਚੇ ਦੀਆਂ 22 ਟਰਾਲੀਆਂ ਗਾਇਬ ਸਨ ਉਹਨਾਂ 22 ਵੀ ਅਸੀਂ ਪੈੜ ਨੱਪਦੇ ਨੱਪਦੇ ਦੋ ਟਰਾਲੀਆਂ ਨੇ ਜਿਹੜੀਆਂ ਉਹ ਇਸ ਸ਼ਹਿਰ ਦੇ ਵਿੱਚ ਨਾਬੇ ਦੇ ਵਿੱਚ ਆਈਆਂ ਦੀ ਸਾਡੇ ਕੋਲੇ ਇੰਫੋਰਮੇਸ਼ਨ ਸੀ ਅਸੀਂ ਉਹਦੀ ਪੈੜ ਨੱਪਦੇ ਨੱਪਦੇ ਜਿੰਨਾ ਚਿਰ ਸਾਨੂੰ ਸਬੂਤ ਨਹੀਂ ਸੀ ਮਿਲਦਾ ਕੋਈ ਅਸੀਂ ਕਿਵੇਂ ਕਹਿ ਦੀਏ ਕੋਈ ਬੰਦਾ ਸਾਡਾ ਸਮਾਨ ਲੈ ਗਿਆ ਹੁਣ ਅਸੀਂ ਪੈੜ ਨੱਪ ਕੇ ਦਾਵਾ ਠੋਕਿਆ ਕਿ ਆ ਜਗ੍ਹਾ ਦੇ ਅੰਦਰ ਉਹਨਾਂ ਦਾ ਟਰਾਲੀਆਂ ਦਾ ਦੋ ਦਾ ਸਮਾਨ ਥੋੜਾ ਬਹੁਤਾ ਹੈ ਇਹ ਜਿੰਦਾ ਖੋਲੇ ਤੋਂ ਪਤਾ ਲੱਗੂ ਉਹਨਾਂ ਹੱਬਾਂ ਟਰਾਲੀਆਂ ਦੀਆਂ ਰੇਮਬੋ ਟਰਾਲੀਆਂ ਦੇ ਉਹ ਪਏ ਕੌਣ ਲੋਕ ਨੇ ਜਿਹੜੇ ਲੈ ਕੇ ਆਏ ਨੇ ਕੋਈ ਸਾਡੇ ਕੋਲੇ ਜਿਹੜੀ ਜਾਣਕਾਰੀ ਹੈ ਵੀ ਇਸ ਨਗਰ ਕੌਂਸਲ ਦੇ ਦੋ ਟਰੈਕਟਰ ਗਏ ਸੀ ਪ੍ਰੀਤ ਟਰੈਕਟਰ ਨੇ ਠੀਕ ਹੈ ਉਹ ਪ੍ਰਧਾਨ ਵੀ ਉੱਥੇ ਗਏ ਹੋਏ ਦੀ ਹਾਜ਼ਰੀ ਹੈ ਪ੍ਰਧਾਨ ਕੌਣ ਪ੍ਰਧਾਨ ਪੰਪੂ ਪੰਕਜ ਕੋਈ ਉਹਨਾਂ ਦਾ ਨਾਮ ਹੈ ਮੋٹے ਤੌਰ ਤੇ ਮੈਨੂੰ ਪੂਰਾ ਨਾਮ ਨਹੀਂ ਪਤਾ ਮੈਂ ਹੁਣੀ ਆ ਜੀ ਉਹ ਉੱਥੇ ਗਏ ਆ 20 ਮਾਰਚ ਨੂੰ ਜੀ ਮੈਨੂੰ ਅਜੇ ਪੂਰੀ ਜਾਣਕਾਰੀ ਦੇਵਾਂਗਾ ਤੁਹਾਨੂੰ ਇਦੋਂ ਵੀ ਅੱਗੇ ਜਾਣਕਾਰੀ ਦੇਵਾਂ ਵੀ ਬਲੈਰੋ ਗੱਡੀ 'ਚ ਗਏ ਸੀ ਸਾਡੇ ਕੋਲ ਜਾਣਕਾਰੀ ਆ ਮੋਢਲੇ ਉਹ ਟਰਾਲੀਆਂ ਜਿਹੜੀਆਂ ਇੱਥੇ ਆਈਆਂ ਨੇ ਉਹ ਇਹ ਪਤਾ ਕਰਦੇ ਆ ਵੀ ਇਹ ਜਗ੍ਹਾ ਉਹਨਾਂ ਦੀ ਹੈ ਜਾਂ ਕਿਸੇ ਦੀ ਹੋਰ ਹੈ ਪੁਲਿਸ ਨੂੰ ਬੁਲਾਇਆ ਹੈਗਾ ਇਹ ਨਗਰ ਕੌਂਸਲ ਦੇ ਪ੍ਰਧਾਨ ਨੂੰ ਉਹ ਟਰਾਲੀਆਂ ਸਰਕਾਰ ਨਾਲ ਮਿਲ ਕੇ ਇੱਥੇ ਲਿਆਉਣਾ ਕਿਉਂ ਲੋੜ ਸੀ ਕੀ ਗੱਲ ਸੀ ਇਨਫਾਰਮੇਸ਼ਨ ਕੌਣ-ਕੌਣ ਦੋਸ਼ੀ ਨੇ ਅਸੀਂ ਜਿਹੜਾ ਦਾਵਾ ਕਰਦੇ ਸੀ ਕਿ ਜਿਹੜੀ ਆਮ ਆਦਮੀ ਪਾਰਟੀ ਦੇ ਬੰਦੇ ਕਿਸਾਨਾਂ ਦਾ ਬੀਕੇਯੂ ਆਜ਼ਾਦ ਵਾਲਿਆਂ ਦਾ ਧਰਨਾ ਲੱਗੇ ਸੀ ਉਹ ਸਾਨੂੰ ਪਤਲਾ ਅਸੀਂ ਮੌਕੇ ਤੇ ਆਏ ਹਾਂ ਅਸੀਂ ਇਹਨਾਂ ਨੂੰ ਕਿਹਾ ਵੀ ਸਾਨੂੰ ਕੋਈ ਰਿਟਰਨ ਕੰਪਲੇਂਟ ਦਿਓ ਜੇ ਕੋਈ ਤੁਹਾਡੇ ਕੋਲ ਤੁਹਾਡੇ ਕੋਈ ਸ਼ੱਕ ਸ਼ੋਹ ਦਾ ਹੈਗੀ ਹੈ ਆਪਾਂ ਉਹਨੂੰ ਜੋ ਕੰਪਲੇਂਟ ਤੋਂ ਬਾਅਦ ਜਿਹੜੀ ਹੈ ਉਹਨੂੰ ਵੈਰੀਫਾਈ ਕਰ ਲੈਣੇ ਆਲਰੇਡੀ ਜਿਹੜਾ ਪਰਚਾ ਦਰਜ ਹੈ ਜੀ ਉਹ ਪਹਿਲਾਂ ਜਿਹੜੀ ਟਰਾਲੀ ਚੋਰੀਆਂ ਦਾ ਜਾਂ ਉਥੋਂ ਜਿਹੜੀਆਂ ਮਿਸਪਲੇਸ ਹੋਈਆਂ ਹੋਈਆਂ ਟਰਾਲੀਆਂ ਉਹਦਾ ਆਲਰੇਡੀ ਸ਼ੰਭੂ ਜਿਹੜਾ ਪਰਚਾ ਦਰਜ ਹੈ ਜੀ ਜੋ ਕੋਈ ਸਾਨੂੰ ਉਹ ਸਮਾਨ ਅਸੀਂ ਮਾਲਕਾਂ ਨੂੰ ਕੰਪਲੇਂਟ ਲੈਣ ਤੋਂ ਬਾਅਦ ਮਾਲਕਾਂ ਨੂੰ ਬੁਲਾ ਰਹੇ ਹਾਂ ਜੋ ਉਥੇ ਸਮਾਨ ਹੋਊਗਾ ਅਸੀਂ ਉਹਨਾਂ ਨੂੰ ਜਿਹੜਾ ਹੈਗਾ ਉਹਨੂੰ ਵੈਰੀਫਾਈ ਕਰਾਂਗੇ ਜੇ ਉਹ ਸਮਾਨ ਜਿਹੜਾ ਕਿਸੇ ਵੀ ਲੈਵਲ ਦਾ ਹੋਇਆ ਚੋਰੀ ਦਾ ਹੋਇਆ ਜਾਂ ਕਿਵੇਂ ਹੋ ਉਸ ਖਿਲਾਫ ਦੀ ਕਾਰਵਾਈ ਹੋ ਜੂਗੀ ਜੀ ਬਲਕਿ